ਕੀ ਹਾਲ ਚਾਲ ਆ ਫੇਸਬੁੱਕ ਵਾਲਿਓ? ਅੱਜ ਅਸੀਂ ਤੁਹਾਡੀ ਮੁਲਾਕਾਤ ਮੱਖਣ ਭਾਜੀ ਨਾਲ ਕਰਾ ਰਹੇ ਹਾਂ, ਵੀਡੀਓ ਵਾਲੇ ਦੇ ਨਾਲ। ਥੋੜਾ ਜਿਹਾ ਨਰਵਸ ਵੀ ਹੁੰਦੇ ਆ ਅਸੀਂ।
ਹਾਏ ਓ ਯਾਰਾ, ਆਹ ਗੱਲ ਤੁਸੀਂ ਕਹਿੰਦੇ ਮੈਨੂੰ ਬੜਾ ਅਜੀਬ ਜਿਹਾ ਲੱਗਦਾ, ਪਰ ਬਹੁਤ ਵਧੀਆ ਲੱਗਦਾ। ਤੁਸੀਂ ਕੋਈ ਨਹੀਂ, ਖੁੱਲ੍ਹ ਕੇ ਗੱਲ ਕਰੋ।
ਤੇ ਭਾਜੀ, ਜਿੱਦਾਂ ਵੀਡੀਓ ਤੇ ਸਾਡੀ ਫੇਸਬੁੱਕ ਤੇ ਵੀਡੀਓ ਲੈ ਕਮੈਂਟ ਤੁਹਾਨੂੰ ਬਹੁਤ ਜ਼ਿਆਦਾ ਦੇਖੇ ਅਸੀਂ ਕਰਦੇ ਲੋਕ, ਅਸੀਂ ਵੀ ਕਰਦੇ ਆ। ਤੇ ਜਿੱਦਾਂ ਦੁਬਈ ਦੀ ਤੁਹਾਡੀ ਇੱਕ ਤੁਹਾਡੀ ਵੀਡੀਓ ਅਸੀਂ ਦੇਖੀ, ਜਿੱਦਾਂ ਹੁਣ ਤੁਸੀਂ ਇੰਡੀਆ 'ਚ ਆਏ ਆ, ਇਹ ਵੀਡੀਓ ਉਹ ਪਹਿਲਾਂ ਕੋਈ ਵੀਡੀਓ ਨਹੀਂ ਤੁਹਾਡੀ ਆਈ, ਬਾਅਦ ਦੇ ਵਿੱਚ ਹੁਣ ਲਗਾਤਾਰ ਕਾਫੀ ਵੀਡੀਓ ਆ ਗਈਆਂ ਤੁਹਾਡੀਆਂ। ਕਹਿਣ ਦਾ ਮਤਲਬ ਇਹ ਕਿੱਦਾਂ, ਮਤਲਬ ਕਿ ਅਸੀਂ ਕਿੱਦਾਂ ਸੋਚਿਆ ਵੀ ਮੈਂ ਇਹ ਵੀਡੀਓ ਬਣਾਉਣੀ ਆ ਜਾਂ ਪਾਵਾਂ, ਜਾਂ ਕਿੱਦਾਂ ਪਿੰਡ ਦੀਆਂ ਪਾਈਆਂ, ਕੀ ਜਾਣੀ ਕਿ ਕਹਿੰਦੇ ਤੁਸੀਂ ਇਹਦੇ ਬਾਰੇ?
ਯਾਰ ਪਹਿਲਾਂ ਤਾਂ ਮੈਂ ਸਾਰਿਆਂ ਦਾ ਧੰਨਵਾਦੀ ਆ
ਜੀ ਜੀ
ਜਿਨ੍ਹਾਂ ਨੇ ਆਪਣੇ ਦਿਲ ਵਿੱਚ ਮੈਨੂੰ ਜਗ੍ਹਾ ਦਿੱਤੀ ਆ।
ਜੀ ਜੀ
ਸਹੀ ਆ, ਉਹਨਾਂ ਦਾ ਬਾਹਲਾ ਸ਼ੁਕਰਗੁਜ਼ਾਰ ਆ। ਬਾਕੀ ਰਹੀ ਗੱਲ ਸੋਚ, ਸੋਚ ਤੁਹਾਨੂੰ ਪਤਾ ਤੁਹਾਡੇ ਨਾਲ ਹਰੇਕ ਨਾਲ ਆਪਾਂ ਰਹੇ ਹਾਂ, ਜਿੰਨਾ ਕਿ ਤੁਸੀਂ ਮੇਰੇ ਬਾਰੇ ਜਾਣਦੇ ਆ। ਬਾਕੀ ਕੋਸ਼ਿਸ਼ ਹੁੰਦੀ ਆ ਵੀ ਕੁਛ ਅਲੱਗ ਕਰੀਏ, ਜਿਹਦੇ ਨਾਲ ਆਪਣੇ ਬੱਚੇ, ਭਰਾ, ਜਵਾਨ ਜਾਂ ਜਿਹੜੇ ਵੀ ਹੈਗੇ ਆਪਣੇ ਯਾਰ ਦੋਸਤ, ਆਪਣੀ ਸੋਚ ਇਹ ਵੀ ਉਹਨਾਂ ਨੂੰ ਆਪਾਂ ਸਿੱਧਾ ਰਸਤਾ ਕੋਈ ਦਿਖਾਈਏ।
ਜੀ ਜੀ ਬਿਲਕੁਲ, ਹਾਂਜੀ ਹਾਂਜੀ
ਸਹੀ ਆ, ਕਿਉਂਕਿ ਇੱਥੇ ਨਸ਼ਿਆਂ ਦੇ ਵਿੱਚ ਇਹ ਬੜਾ ਮੈਨੂੰ ਭੈੜਾ ਲੱਗਾ ਜਦੋਂ ਦਾ ਮੈਂ ਆਇਆ।
ਜੀ।
ਹੁਣ ਜਾਣੀ ਸੋਚ ਇਹ ਆ ਵੀ ਆਪਾਂ ਬੱਚਿਆਂ ਨੂੰ ਆਪਣਿਆਂ ਨੂੰ ਇਹ ਨੈੱਟ ਦੇ ਉੱਤੇ ਸਭ ਕੁਝ ਚੱਲ ਰਿਹਾ ਤਾਂ ਤੁਸੀਂ ਦੇਖਦੇ ਆ ਵੀਡੀਓ ਕਿੱਦਾਂ ਕਿੱਦਾਂ ਦੀਆਂ ਪੈਂਦੀਆਂ ਆ। ਆਪਾਂ ਹਰ ਇੱਕ ਨੂੰ ਇਹ ਸੋਚਣਾ ਚਾਹੀਦਾ ਵੀ ਆਪਾਂ ਕਿਸੇ ਨੂੰ ਸੇਧ ਦੇ ਸਕਦੇ ਜੇ ਆਪਾਂ ਚੰਗੀ ਫਿਲਮ ਬਣਾਈਏ।
ਆਹੋ ਜੀ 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 ਬਿਲਕੁਲ।
ਠੀਕ,
ਜਿੱਦਾਂ ਹੁਣ ਭਾਜੀ ਕਹਿਣ ਦਾ ਮਤਲਬ, ਹੁਣ ਪਹਿਲੀ ਗੱਲ ਹੁਣ ਮੈਂ ਤੁਹਾਨੂੰ ਭਾਜੀ ਮੱਖਣ ਭਾਜੀ ਕਹਿਣਾ ਆ, ਤੇ ਹੁਣ ਮੈਂ ਤੁਹਾਡੇ ਦਾ ਕਮੈਂਟ ਮੈਂ ਦੇਖੇ ਆ ਤੁਹਾਡੇ ਫੇਸਬੁੱਕ ਦੇ ਉੱਤੇ, ਰਬਾਬ ਸਾਹਿਬ, ਠੀਕ ਹੈ, ਸ਼ੇਖ ਸਾਹਿਬ, ਕੋਈ ਹੀਰੋ, ਵੱਖਰੋ ਵੱਖਰੇ ਨਾਮਾਂ ਨਾਲ ਤੁਹਾਨੂੰ ਲੋਕੀ ਤੁਹਾਨੂੰ ਕਮੈਂਟ ਕਰਦੇ ਆ। ਕਹਿਣ ਦਾ ਮਤਲਬ ਤੁਸੀਂ ਇੱਕ ਪੰਜਾਬੀ ਸਾਨੂੰ ਸ਼ੇਖ ਸਾਹਿਬ ਕਹਿੰਦਾ ਤਾਂ ਤੁਹਾਨੂੰ ਕਿੱਦਾਂ ਦਾ ਲੱਗਦਾ?
ਬਹੁਤ ਯਾਰ ਚੰਗਾ ਲੱਗਦਾ, ਕਹਿ ਨਹੀਂ ਸਕਦਾ, ਅਲਫਾਜ਼ ਹੈ ਨਹੀਂ ਇਹਨਾਂ ਗੱਲਾਂ ਵਾਸਤੇ।
ਜੀ ਜੀ
ਸਹੀ ਆ, ਬਸ ਇਹ ਆ ਵੀ ਜਦੋਂ ਦਿਲੋਂ ਕਰਦਾ ਨਾ ਤਾਂ ਬਸ ਉਹ ਚਾਹੇ ਕੁਛ ਨਾਈਸ ਵੀ ਲਿਖ ਦਿੰਦਾ ਨਾ ਮੇਰੇ ਵਾਸਤੇ, ਉਹ ਮੈਨੂੰ ਸਮਝ ਲਾ ਆਪਣਾ ਉਹ ਸਾਰਾ ਕੁਝ ਹੀ ਦੇ ਗਿਆ।
ਜੀ ਜੀ ਜੀ
ਮੇਰੀ ਸੋਚ ਇਹ ਆ। ਬਹੁਤ ਯਾਰ ਮੈਂ ਵੀਰਾਂ ਦਾ ਆਪਣਿਆਂ ਦਾ ਸ਼ੁਕਰਗੁਜ਼ਾਰ ਆ ਦਿਲੋਂ।
ਹਾਂਜੀ। ਤੇ ਕਹਿਣ ਦਾ ਮਤਲਬ ਭਾਜੀ ਸ਼ੇਖ ਸਾਹਿਬ ਵੀ ਕਹਿ ਸਕਦਾ ਨਾ,
ਕੋਈ ਗੱਲ ਹੀ ਨਹੀਂ, ਕੋਈ ਗੱਲ ਨਹੀਂ।
ਜਿੱਦਾਂ ਸ਼ੇਖ ਸਾਹਿਬ, ਜਿੱਦਾਂ ਹੁਣ ਮਤਲਬ ਪਿੰਡ ਆਹ ਤੁਹਾਡੇ ਪਿੰਡ ਦੀ ਕਹਿੰਦੇ ਆਪਾਂ ਵੀਡੀਓ ਤੇ ਪਾਈਆਂ, ਜਾਂ ਪਿੰਡ ਵਾਲਿਆਂ ਦਾ ਇਹਦੇ ਵਿੱਚ ਕੀ ਸਹਿਯੋਗ ਆ, ਜਾਂ ਜਾਂ ਕੋਈ ਕਹਿੰਦਾ ਵੀ ਹਾਂ ਤੂੰ ਪਾ ਗਈਆਂ ਵੀਡੀਓ ਸਹੀ ਆ ਜਾਂ ਕਿੱਦਾਂ, ਇਹਦੇ ਬਾਰੇ ਤੁਸੀਂ ਕੀ ਕਹਿੰਦੇ ਆ?
ਹਾਂ, ਪਿੰਡ ਵਾਲੇ ਯਾਰ ਆਪਣਾ ਬਹੁਤ ਸਹਿਯੋਗ ਕਰਦੇ ਆ, ਮੁੰਡੇ ਆ, ਜੰਗ ਆ, ਉਹਨਾਂ ਨੂੰ ਸਮਝ ਲੱਗ ਗਈ ਆ। ਬਾਕੀ ਜਿਨ੍ਹਾਂ ਨੂੰ ਹੁਣ ਅਸੀਂ ਸਮਝਾਉਨੇ ਆ, ਫੇਰ ਅਗਲੇ ਦਾ ਦਿਮਾਗ ਕੰਮ ਕਰਦਾ ਵੀ ਅਸੀਂ ਕੁਝ ਗਲਤ ਨਹੀਂ ਕਰਨਾ ਚਾਹੁੰਦੇ ਹੈਗੇ, ਜਿਹਦੇ ਨਾਲ ਸਾਡੇ ਮਾਂ ਪਿਓ ਦੀ ਇੱਜ਼ਤ ਖਰਾਬ ਹੋਏ ਜਾਂ ਸਾਡੇ ਅਸੀਂ ਘਰ ਵਿੱਚ ਰਹਿਣ ਦੇ ਲਾਇਕ ਨਾ ਰਹੀਏ।
ਜੀ ਜੀ ਹਾਂਜੀ
ਸਭ ਤੋਂ ਪਹਿਲਾਂ ਮੇਰੀ ਸੋਚ ਇਹ ਹੁੰਦੀ ਆ ਵੀ ਮੈਂ ਇਹ ਜੋ ਵੀਡੀਓ ਬਣਾਉਣਾ, ਮੈਂ ਪਹਿਲਾਂ ਆਪਣੇ ਬੱਚਿਆਂ ਨੂੰ ਦਿਖਾਉਣਾ, ਉਦੋਂ ਬਾਅਦ ਚ ਮੈਂ ਮਾਤਾ ਵੀ ਆ ਮੇਰੀ, ਮੈਂ ਉਹਨਾਂ ਨੂੰ ਦਿਖਾਉਣਾ, ਉਦੋਂ ਬਾਅਦ ਚ ਮੇਰੇ ਘਰ ਵਾਲੀ ਰਾਤ ਨੂੰ ਮੈਂ ਉਹਨੂੰ ਵੀ ਦਿਖਾਉਣਾ।
ਜੀ।
ਤੁਹਾਡੇ ਤੋਂ ਕਿਹੜੀ ਗੱਲ ਦਾ ਲੁਕੋ।
ਯਾਨੀ ਕਹਿਣ ਦਾ ਮਤਲਬ ਹਰੇਕ ਸਭ ਨਾਲ ਸ਼ੇਅਰ ਕਰਦੇ ਪਰਿਵਾਰ ਦੇ ਨਾਲ ਜੀ।
ਹਾਂ ਹਾਂ, ਬਸ ਗੱਲ ਇਹ ਆ ਜੀ ਮੇਨ।
ਤੇ ਹੁਣ ਜਿੱਦਾਂ ਭਾਈ ਕਹਿਣ ਦਾ ਮਤਲਬ ਹੁਣ ਤੁਹਾਡੇ ਕਿੰਨੇ ਦਿਨ ਹੋਏ ਕੋਈ ਵੀਡੀਓ ਯਾਨੀ ਕਿ ਕੋਈ ਤੁਹਾਡੀ ਅਪਲੋਡ ਨਹੀਂ ਹੋਈ ਹੈਗੀ ਫੇਸਬੁੱਕ ਦੇ ਉੱਤੇ, ਕੋਈ ਨਹੀਂ ਹੈਗਾ। ਕਹਿਣ ਦਾ ਮਤਲਬ ਹੁਣ ਜਿੱਦਾਂ ਕੋਈ ਨਵੀਂ ਵੀਡੀਓ ਤੁਹਾਡੀ ਕੋਈ ਤੁਸੀਂ ਤਿਆਰ ਕੀਤੀ ਆ ਜਾਂ ਸੋਚਿਆ ਉਹਦੇ ਬਾਰੇ ਕੀ, ਜਾਣੀ ਕਿ ਹੁਣ ਨਵਾਂ, ਜਾਣੀ ਕਿ ਕਹਿਣ ਦਾ ਮਤਲਬ ਆਪਣੇ ਦਰਸ਼ਕਾਂ ਨੂੰ ਜਾਂ ਕਹਿ ਦਿਓ ਸੱਜਣ ਮਿੱਤਰਾਂ ਨੂੰ ਕੀ ਪੇਸ਼ ਕਰੋਗੇ ਹੁਣ ਤੁਸੀਂ?
ਇਹ ਵੀਰ ਜੀ ਜਿਹੜਾ ਮੈਟਰ ਤੁਸੀਂ ਗੱਲ ਕਰਦੇ ਆ ਨਾ, ਇਹਦਾ ਕੋਈ ਤੋੜ ਨਹੀਂ ਹੈਗਾ।
ਜੀ
ਕਹਿਣ ਦਾ ਭਾਵ ਇਹ ਵੀ ਇਹ ਮੇਰੀ ਇਕੱਲੇ ਦੀ ਸੋਚ ਨਹੀਂ ਹੈ, ਠੀਕ ਹੈ, ਇਹਦੇ ਵਿੱਚ ਮੇਰੀ ਟੀਮ ਦਾ ਪੂਰਾ ਸਹਿਯੋਗ ਆ।
ਹਾਂ ਬਿਲਕੁਲ ਜੀ। ਹਾਂਜੀ ਹਾਂਜੀ
ਜੇ ਉਹਨਾਂ ਨੂੰ ਮੈਂ ਇੱਥੋਂ ਤੱਕ ਆਪਣੇ ਦਰਸ਼ਕ ਵੀਰਾਂ ਨੂੰ ਵੀ ਇਹੀ ਗੱਲ ਕਹਿਣੀ ਚਾਹੁੰਦਾ ਆ ਵੀ ਤੁਹਾਡੇ ਵੀ ਦਿਲ ਦੇ ਵਿੱਚ ਕੋਈ ਗੱਲ ਆਉਂਦੀ ਆ ਆਪਣੇ ਘਰ ਬਾਰੇ, ਜਿਹੜੀ ਆਪਾਂ ਘਰੇ ਆਪਾਂ ਦੇਖ ਸਕੀਏ, ਦੂਜੇ ਨੂੰ ਵੀ ਦਿਖਾ ਸਕੀਏ, ਸਾਡੇ ਨਾਲ ਸ਼ੇਅਰ ਕਰੋ, ਅਸੀਂ ਉਹ ਕਰਾਂਗੇ।
ਹਾਂਜੀ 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 ਠੀਕ ਹੈ,
ਜਦੋਂ ਕਹਿੰਦੇ ਆਪਾਂ ਕੋਈ ਕੰਮ ਕਰਨਾ, ਫਿਰ ਸ਼ਰਮ ਨਹੀਂ ਰੱਖਣੀ ਪੈਣੀ, ਸਹੀ ਹੈ ਨਾ?
ਬਿਲਕੁਲ ਜੀ ਜੀ।
ਬਸ ਇਹ ਆਪਾਂ ਸੋਚ ਕੇ ਚੱਲਦੇ ਆ। ਬਾਕੀ ਕਿਸੇ ਨੂੰ ਚੰਗੀ ਲੱਗਦੀ ਆ, ਮਾੜੀ ਲੱਗਦੀ, ਉਹ ਗੱਲ ਵੱਖਰੀ ਆ।